ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, PINDAN AALE JATT channel 'ਚ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਲੈ ਬਈ, ਕਹਿੰਦੇ ਵੀ ਅੱਜ ਚੱਲੇ ਆ ਸੰਧਾਰਾ ਲੈ ਕੇ ਵਹੁਟੀ ਦਾ। ਤਿਆਰ ਸ਼ਿਆਰ ਹੋ ਗਏ, ਅਜੇ ਫੈਮਿਲੀ ਆ ਰਹੀ ਆ। ਊਧਮ ਸਿੰਘ, ਊਧਮ ਸਿੰਘ ਕੈਲੇ ਆ ਰਹੇ ਨੇ ਅਜੇ। ਤੇ ਆਪਾਂ ਹੋ ਗਏ ਤਿਆਰ ਸ਼ਿਆਰ ਤੇ ਆਪਾਂ ਥੋੜ੍ਹਾ ਸਮਾਨ ਲਈਏ ਭੱਜ ਕੇ ਜਾ ਕੇ ਥੋੜ੍ਹਾ। ਠੀਕ ਹੈ, ਚਲੋ ਜੀ, ਚਲੀਏ।
ਸਾਰੇ ਬੈਠੇ ਨਹੀਂ, ਪਾਪੇ ਕੇ ਪਾਸ ਆ ਕੇ ਪਿਲਾਵਾਂਗੇ ਤੁਹਾਨੂੰ ਚਾਹ।
ਚਲ, ਪਾਣੀ ਪੀਏ ਘੁੱਟ। ਚੱਲ ਵੀ ਆ ਜਾ।
ਹੈਂ? ਹਾਂ। ਆਓ, ਬਾਬੇ ਨੇ ਬਣਵਾਈ ਦੀ ਜਿਹੜਾ ਮਰਜ਼ੀ ਵਿਚਾਰਾ।
ਲੈ ਭਾਈ। ਓਹੋ।
11।
ਲੈ ਭਾਈ, ਚੱਲੇ ਆ ਹੁਣ, ਕਹਿੰਦੇ ਵੀ ਸੰਧਾਰਾ ਦੇਣ ਅੱਜ ਤੀਆਂ ਦਾ ਭਾਈ। ਇਹ ਦਿਆ ਕਰਦੇ ਨੇ, ਸਾਨੂੰ ਤਾਂ ਪਤਾ ਨਹੀਂ ਭਾਈ। ਵਧੀਆ ਗੱਲ ਆ। ਇਹ ਦੂਜੇ ਤੂਰੇ ਨੇ ਘਰੋਂ, ਛੁੱਟੀ ਸੀਗੀ ਆਪਾਂ ਨੂੰ ਅੱਜ, ਹੁਣ ਚੱਲ ਸੰਧਾਰਾ ਦੇ ਆਈਏ। ਉਹ ਵੈਸੇ ਲੱਗ ਰਹੀ ਆ ਪਹਿਲਾਂ ਵੀ ਇੰਨੀ ਦੀ। ਸਾਡਾ ਭਾਈ ਚੱਕ ਲਈ ਭਾਈ, ਜੋੜੀ ਅੰਦਰ ਬੈਠੀ ਆ। ਚਲੀਏ।
ਚੱਲ।
ਹਾਂ ਭਾਈ, ਅੱਜ ਕਹਿੰਦੇ ਮੌਸਮ ਵੀ ਠੀਕ ਆ।
ਚਲੋ ਮਾਤਾ ਜੀ ਯਾਕੂ ਨੂੰ ਦਾ ਸੰਦਾਰਾ ਅੱਜ ਹੈ। ਚਲੋ ਬਈ ਚਲੋ ਭੱਜੋ। ਚਲੋ ਭਾਈ ਲੈ ਸ਼ੋਪ ਤੇ ਆ ਗਏ ਆਪਾਂ। ਸ਼ਰਮਾ ਜੀ ਆਇਓ ਮਾੜਾ ਜਿਹਾ। ਘਿਓ ਰਹਿ ਗਏ ਨੇ, ਘਿਓ ਖੋਏ ਵਾਲੇ ਹੈਂ ਕਰ ਦੋ।
हाँ जी, है है। आधा किलो पूरा करे दे रहे हैं जी। 600 ग्राम, वो 600 ग्राम कम है।
ਡੇਢ ਪੀਸ ਕਰ ਦੇ।
ਤੋੜ ਕਿਉਂ ਰਿਹਾ?
अब बिना तोड़े उसमें कैसे पूरा कर देंगे?
ਪੂਰਾ ਕਰਦੇ ਹੋਰ ਪਾ ਦੇ।
अच्छा पूरा कर दीजिए।
ਦੋ ਪੀਸ ਤੋਲ ਦੇ।
ਕਿੰਨਾ ਹੈ?
जितना तोड़ा हूँ उतना ही कम है, नहीं वरना 1 किलो पूरा है।
ਉਹ ਕਿਸ ਵਾਲੇ ਹੈ ਨਹੀਂ ਨਾ ਪਰਾਂ ਹੋਣਾ।
ਆਹ ਪਰਾਂ ਹੋ ਜ਼ਿਆਦਾ ਵੀ ਨਹੀਂ ਲੈ ਜਾਂਦੇ ਲੋਕ ਵਿਆਹ ਦੇ ਲੱਡੂ ਆਣੇ ਹਨ। ਲਗਾਉਣੇ ਚੱਲ ਵੇਖਣੇ ਦਾ ਹੁਣ ਕਿੱਥੇ ਜਰਾ ਹੋਣਾ। ਨਹੀਂ ਲੱਜਣੇ ਅੱਧੀਆਂ ਫਿਰਨੀਆਂ ਹੈਂ ਕਿ ਨਹੀਂ ਬਸ।
ਹੂੰ
ਚੱਲ ਮੈਂ ਖਾ ਕੇ ਦੇਖੀ।
ਉਹ ਕਿਲੋ ਫਿਰਨੀਆਂ ਪਾ ਲਏ ਕਰਦੇ ਫਿਰ।
ਕਿੰਨੇ ਜੀ? ਕਿਹੜਾ ਖੋਏ ਵਾਲਾ ਲੈਣਾ ਕਿਹੜਾ?
ਖੋਏ ਵਾਲੇ ਲੈਣੇ ਆ।
ਕਿੰਨੇ?
ਇੰਨੇ ਕਹਿ ਰੁਪਏ ਕਿੱਲੋ ਦੇ ਆ ਖੋਇਆ ਔਰ ਦੂਏ ਫਿਰਨੀ ਆ।
350 ਰੁਪਏ ਜੀ। ਫਿਰਨੀਆਂ 200 ਰੁਪਏ।
ਹੈਂ, 200 ਰੁਪਏ ਕਿਲੋ।
200।
ਮੈਂ ਕਹਿ ਚੜੇਂਗੇ ਫਿਰਨੀ।
ਫਿਰਨੀਆਂ ਦੀ ਕੋਈ ਗਿਣਤੀ ਨਹੀਂ ਹੁੰਦੀ ਜੀ, ਘਿਓ ਦੀ ਤਾਂ ਗਿਣਤੀ ਹੈ।
ਇਹਦੇ 'ਚ ਨਾ ਪਾਈ, ਉਹ ਡੱਬੇ 'ਚ ਪਾ।
ਇਹ ਡੱਬੇ ਪਾਣੀ।
ਅੱਛਾ, ਕਿੰਨੇ ਪਾਣੇ ਤੁਸੀਂ ਇਹ ਦੱਸੋ।
ਹਾਂ, ਐਵੇਂ ਜੋਕ ਲਓ।
ये लो जी।
ਲੈ ਭਾਈ ਘਿਓ ਮੈਂ ਤੇ ਮਾਤਾ ਹਨਾ
जी 325 रुपये हो रहा है।
ਹੂੰ ਮੈਂ ਤੇ ਮਾਤਾ। ਲੈ ਭਾਈ ਮਾਤਾ ਦਾ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਕਿਸ ਤਰ੍ਹਾਂ ਦੇ ਲੱਡੂ ਹੈਗੇ ਨੇ? ਲੈ ਵੀ ਤਾਂ ਘਿਓ ਫਿਰ ਨੇ ਦਿਖਾਈ ਮਾੜਾ ਜਿਹਾ।
ਫਿਰਨੀ ਆ ਬੜੀ।
ਦੇਖ ਬਈ ਇਹ ਚੈੱਕ ਕਰਾਓ।
अरे भूलूंगा नहीं यार, समोसा ही चाहिए ना।
ਓਕੇ ਆ।
ਮੈਂ ਵੀ ਘੱਟ ਹੋਆ।
अंकल जी, गाय वाला दूध किधर गया?
ये बाल्टी में ही पड़ा था।
यही है?
ये इसमें नहीं।
नहीं लग रहा है।
यही होगा फिर, देख ले, देख के फिर वो करिए।
ਤੇਰੇ ਹੁੰਦੇ ਨਹੀਂ ਪੂਰੇ ਹੋ ਜਾਣਗੇ।
ਮਲਾ ਤਾਂ ਹੋਣੇ ਨਹੀਂ,
ਹੈਂ, ਹੁੰਦੇ ਨਹੀਂ ਹੈਗੇ।
1.5 ਕਿਲੋ ਹੋਏ ਨੇ।
ਇਹ ਵੀ ਨਹੀਂ ਹੁੰਦੇ ਚਲੋ ਦੇਖ
ਹੋਰ ਨਹੀਂ ਹੈਗੇ, ਹੋਰ ਨਹੀਂ ਹੈਗੇ ਬਣਾਏ ਵੇ ਹੈਂ।
ਦੇਖ ਕੇ ਆਉਂਦਾ
ਦੇਖ ਲਾ।
2 ਦਿਨ ਹੋ ਗਏ, ਸਾਡਾ ਕਾਰੀਗਰ ਨਹੀਂ ਆ ਰਿਹਾ ਹੈਗਾ।
ਕਾਰੀਗਰ ਨੇ
ਅਸੀਂ
ਕੋਈ ਨੀ, ਕੋਈ ਨੀ।
ਸਾਰਾ ਘਿਓ ਲੈਣਾ ਸਾਰੇ ਹੋ ਗਏ।
ਲੈ ਵੀ ਦੋ ਪੀਪੇ ਘਿਓਰਾਂ ਦੇ ਹੋ ਗਏ, ਲੱਡੂ ਹੋ ਗਏ।
ਹੋਰ ਜੀ ਬਸ।
ਦੱਸੋ ਜੀ ਹੋਰ।
ਨਹੀਂ ਨਹੀਂ, ਇਹ ਤਾਂ ਆ ਜਾ। ਇਹ ਬਾਤ ਹੈ ਮੇਰਾ ਤੇ
ਲੈ ਭਾਈ ਆ ਜਾ, ਖੋਲ ਟਾਕੀ।
ਉਹ ਪਰਾਤ ਨਹੀਂ ਛੋਟੀ, ਚੱਕ ਕੇ ਅੰਦਰ ਤੇ ਦੂਜੀ ਬ੍ਰੈਡ ਵਾਲੀ ਬੇਟੇ। 40 ਬ੍ਰੈਡ ਉਹਨਾਂ ਦੇ ਪਾ ਦਿਓ ਹੈ।
ਲੈ ਰੱਖੀ ਮੜ ਗਿਆ।
ਆਪਾਂ ਲੈ ਲਿਆ ਇੱਕ ਸਮੋਸਾ।
ਹਾਂ, ਲੈ ਲਾ, ਪਏ ਹੋਣੇ ਹੈਂ। ਚਲੋ ਭਾਈ, ਖੋਲ। ਲੈ ਭਾਈ,
ਪੈਸੇ ਮੋੜ ਦੇ।
ਉਹ ਖੋਲ ਦੇ।
ਲੈ।
ਉਹ
ਨਹੀਂ।
ਹਾਂ, ਸਤਿ ਸ੍ਰੀ ਅਕਾਲ ਜੀ। ਹਾਂ, ਬੜੀ ਛੇਤੀ ਭੱਜੀ ਆ।
ਤੂੰ ਤਾਂ ਕਰਦਾ, ਮੈਂ ਅੱਗੇ ਆਂ ਥਰ ਤੇ।
ਉਹ ਬਾਈ ਹਮੇ ਖੜ ਗਏ ਤੇ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਪੈਰਾਂ ਪੂਰਾ ਹੱਥ ਲਾਈ ਕਰਾਂ ਬਾਈ, ਇੱਧਰ ਹੋਈ ਮਾਮਾ ਕੇ।
ਉਹ ਤਾਂ ਅੱਗੇ ਭੱਜੀ ਜਾ ਰਿਹਾ।
ਹਾਏ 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 ਹਾਏ, ਉਹ ਬੈਠਾ ਨਾਨੂ।
ਰਿਬਨ ਕੋ ਪੱਟੀ ਕਰਦੀ।
ਕਰਦਾ ਮੈਂ ਤਾਂ ਨਹੀਂ ਕਿਹਾ। ਇੱਕ ਪਲੇਟ ਕਰਦਾ, ਇੱਕ ਪਲੇਟ ਮੋਮੋਸ ਕਰ ਦੋ।
ਲਾ ਭਾਈ ਫਿਰੰਗੀ ਲਾਲ।
कैसे है प्लेट?
100 रुपये प्लेट।
ਠੀਕ।
ਉਹ ਆਇਆ ਨਹੀਂ, ਉਹ ਆਪ ਚਾय ਲੈ ਤਾਂ।
ਲਓ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨਾਲ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨਾਲ ਤੱਕ ਜ਼ਰੂਰ ਦੇਖਿਆ ਕਰੋ ਜੀ। ਕਰਦੇ ਆਪਾਂ ਬਲੌਗ ਦਾ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਨਾਲ ਜੀ। ਹੱਸਦੇ ਵੱਸਦੇ ਰਹੋ, ਰੱਬ ਤਰੱਕੀ ਦੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।